ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਜੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਪਿਛਲੀ ਵੀਡੀਓ ਦੇ ਵਿੱਚ ਆਪਾਂ ਗੱਲਾਂ ਕਰੀਆਂ ਨੇ ਫੇਸ ਫੀਡਿੰਗ ਬਾਰੇ ਵੀ ਆਪਾਂ ਗੱਲ ਕਰੀ ਆ। ਉਦੋਂ ਪਹਿਲਾਂ ਆਪਾਂ ਗੱਲਾਂ ਕਰੀਆਂ ਨੇ ਜਦੋਂ ਤੋਂ ਇੱਕ ਬੱਚਾ ਜਨਮ ਲੈਂਦਾ ਛੋਟਾ ਬੱਸੀ, ਉਸ ਤੋਂ ਬਾਅਦ ਉਹ ਹੀਫਰ ਹੁੰਦੀ ਆ ਅਤੇ ਉਸ ਤੋਂ ਬਾਅਦ ਗੱਭਣ ਹੁੰਦੀ ਆ। ਗੱਭਣ ਹੋਣ ਤੱਕ ਆਪਾਂ ਗੱਲਾਂ ਕਰੀਆਂ ਨੇ ਜੀ ਵੀ ਛੋਟੇ ਬੱਚੇ ਤੋਂ ਲੈ ਕੇ ਗੱਭਣ ਹੋਣ ਤੱਕ ਕੀ ਖੁਰਾਕ ਪਸ਼ੂ ਦੀ ਛੋਟੇ ਬੱਚੇ ਦੀ ਚਾਹੀਦੀ ਆ ਅਤੇ ਉਸ ਦੀ ਟੇਕ ਕੇਅਰ ਆ ਜਿਹੜੀ ਉਹ ਕਿਸ ਤਰ੍ਹਾਂ ਕਰਨੀ ਆ, ਉਹ ਸਾਰੀਆਂ ਗੱਲਾਂ ਆਪਾਂ ਪਿਛਲੀ ਵੀਡੀਓ ਦੇ ਵਿੱਚ ਕਰ ਚੁੱਕੇ ਹਾਂ। ਡੇਅਰੀ ਫਾਰਮ ਨੂੰ ਕਾਮਯਾਬ ਕਰਨ ਦੇ ਲਈ ਇਹ ਛੋਟੀਆਂ ਛੋਟੀਆਂ ਗੱਲਾਂ ਹੀ ਨੇ ਜੀ, ਇਹਨਾਂ ਦਾ ਖਾਸ ਧਿਆਨ ਦੇਣਾ ਚਾਹੀਦਾ। ਇਹ ਤੁਹਾਨੂੰ ਦੱਸਦੇ ਹਾਂ, ਇੱਕ ਵੀਡੀਓ ਦੇ ਵਿੱਚ ਆਪਾਂ ਇੱਕ ਦੋ ਟੌਪਿਕਾਂ 'ਤੇ ਗੱਲ ਕਰਿਆ ਕਰਾਂਗੇ, ਜਿਹਦੇ ਨਾਲ ਤੁਸੀਂ ਆਪਦੇ ਡੇਅਰੀ ਫਾਰਮ ਨੂੰ ਵਧੀਆ ਕਾਮਯਾਬ ਕਰ ਸਕਦੇ ਹੋ। ਅਤੇ ਆਪਾਂ ਅੱਜ ਗੱਲ ਕਰਦੇ ਹਾਂ ਜੀ, ਜਦੋਂ ਆਪਾਂ AI ਕਰਨੀ ਆ ਪਸ਼ੂਆਂ ਦੀ, AI ਕਰਨ ਦੇ ਲਈ ਜਿਹੜੀਆਂ ਖਾਸ ਧਿਆਨ ਰੱਖਣ ਵਾਲੀਆਂ ਗੱਲਾਂ ਇਹ ਨੇ ਵੀ ਇੱਕ ਤਾਂ ਪਹਿਲਾਂ ਜਦੋਂ ਪਸ਼ੂ ਸੂੰਦਾ ਜੀ, ਸੂਣ ਤੋਂ ਬਾਅਦ 15 ਤੋਂ 20 ਦਿਨਾਂ ਦੇ ਵਿੱਚ ਜਿਹੜੀ ਬੱਚੇਦਾਨੀ ਹੁੰਦੀ ਆ ਪਸ਼ੂ ਦੀ, ਉਹ ਪ੍ਰੋਪਰ ਸ਼ੇਪ ਦੇ ਵਿੱਚ ਆਉਂਦੀ ਆ, ਕਿਉਂਕਿ ਉਹ ਵੱਡੀ ਹੋਈ ਹੁੰਦੀ ਹੈ ਜੀ ਅੰਦਰ। 20 ਕੁ ਦਿਨ 'ਚ ਤਕਰੀਬਨ ਉਹ ਜਿਹੜੀ ਪ੍ਰੋਪਰ ਸ਼ੇਪ ਦੇ ਵਿੱਚ ਆਉਂਦੀ ਆ, ਛੋਟੀ ਹੋ ਜਾਂਦੀ ਹੈ ਜੀ। ਫਿਰ ਉਸ ਤੋਂ ਬਾਅਦ 40 ਕੁ ਦਿਨ 'ਤੇ ਤਕਰੀਬਨ ਪਸ਼ੂ ਪਹਿਲੀ ਹੀਟ ਦੇ ਵਿੱਚ ਆਉਂਦਾ। ਉਹ ਹੀਟ ਆਪਾਂ ਨੇ ਜਿਹੜੀ ਆ ਉਹ ਮਿਸ ਕਰਾਉਣੀ ਹੈ ਜੀ, ਉਹ 'ਤੇ ਆਪਾਂ ਨਹੀਂ ਲਵਾਉਣਾ ਹੈਗਾ ਸੀਮਨ, AI ਨਹੀਂ ਕਰਾਉਣੀ ਪਹਿਲੀ ਹੀਟ 'ਤੇ। ਜੋ 40 ਕੁ ਦਿਨਾਂ ਦੀ ਹੀਟ ਆਉਂਦੀ ਆ, ਉਹ ਹੀਟ ਆਪਾਂ ਮਿਸ ਕਰਾ ਕੇ ਉਸ ਤੋਂ ਅਗਲੀ ਹੀਟ ਹੋਊਗੀ ਜੀ ਫਿਰ ਮੰਨ ਲਓ 60 ਕੁ ਦਿਨਾਂ ਦੀ, 20 ਦਿਨਾਂ ਬਾਅਦ ਉਹ 'ਤੇ ਆਪਾਂ ਕਰਾ ਸਕਦੇ ਹਾਂ ਜੀ। 60 ਦਿਨਾਂ ਦੀ 'ਤੇ ਕਰਾ ਲਓ, ਤਾਂ ਜੇ 60 ਦਿਨਾਂ ਦੀ 'ਤੇ ਕਰਾ ਲਾਂਗੇ ਤਾਂ ਵਧੀਆ, ਜੇ ਰਹਿ ਜਾਵੇ ਗੱਭਣ ਤਾਂ ਬਹੁਤ ਹੀ ਵਧੀਆ। ਉਦੋਂ ਬਾਅਦ ਆਊਗੀ ਜੀ ਫਿਰ 90 ਦਿਨਾਂ 'ਤੇ, ਨਾ 80 ਕੁ ਦਿਨਾਂ 'ਤੇ ਆ ਗਈ। 60 ਤੋਂ ਬਾਅਦ ਫਿਰ ਆ ਗਈ 80 ਦਿਨਾਂ ਦੇ ਉੱਤੇ ਹੀਟ ਤੀਜੀ, ਜਾਣੀ ਉਹ 'ਤੇ ਤਾਂ ਲਾਜ਼ਮੀ ਗੱਭਣ ਹੋਣਾ ਚਾਹੀਦਾ ਜੀ। ਇੱਕ ਹੀਟ ਤੁਸੀਂ ਮਿਸ ਕਰੋ, ਦੂਜੀ 'ਤੇ ਸੀਮਨ ਲਵਾ ਦਿਓ। ਜ਼ਿਆਦਾ ਤੋਂ ਜ਼ਿਆਦਾ ਬਸ ਦੋ ਮਿਸ ਕਰ ਸਕਦੇ ਹੋ ਜੀ। 90 ਦਿਨਾਂ ਦੇ ਵਿੱਚ ਅੰਦਰ ਅੰਦਰ ਤੁਹਾਡਾ ਪਸ਼ੂ ਗੱਭਣ ਹੋਣਾ ਚਾਹੀਦਾ ਸੂ ਕੇ ਦੁਬਾਰਾ। ਫਿਰ ਤੁਸੀਂ ਡੇਅਰੀ ਫਾਰਮ 'ਚ ਕਦੇ ਫੇਲ ਨਹੀਂ ਹੋ ਸਕਦੇ, ਕਿਉਂਕਿ ਜਦੋਂ 90 ਦਿਨਾਂ ਦੇ ਵਿੱਚ ਵਿੱਚ ਤੁਹਾਡਾ ਪਸ਼ੂ ਗੱਭਣ ਹੋ ਗਿਆ ਦੁਬਾਰੇ, ਤਾਂ ਜਦ ਨੂੰ ਉਸ ਨੂੰ ਦੁੱਧੋਂ ਛੱਡੋਗੇ ਤੁਸੀਂ, ਉਹ ਵਧੀਆ ਦੁੱਧ ਦਊਗਾ ਜੀ, ਤਾਂ ਤੁਹਾਨੂੰ ਦੁੱਧੋਂ ਛੱਡਣਾ ਪਊਗਾ। ਉਹ 20 ਕਿੱਲੋ ਤੋਂ 15 ਕਿੱਲੋ ਤੋਂ ਛੱਡਣਾ ਪਊ ਦੁੱਧੋਂ। ਅਤੇ ਫਿਰ ਇੱਕ ਬੱਚਾ ਜਾਨੂੰ ਆਪਾਂ ਨੂੰ ਬਹੁਤ ਛੇਤੀ ਮਿਲ ਜੂ। ਜੇ ਹਰ ਸਾਲ ਆਪਾਂ ਨੂੰ ਇੱਕ ਬੱਚਾ ਮਿਲੇ ਨਾ, ਤਾਂ ਡੇਅਰੀ ਫਾਰਮ ਦੇ ਵਿੱਚ ਇੰਨਾ ਵਾਧਾ ਹੁੰਦਾ ਨਾ, ਤੁਸੀਂ ਸੋਚ ਵੀ ਨਹੀਂ ਸਕਦੇ ਕਿੰਨਾ ਛੇਤੀ ਵਾਧਾ ਆਪਣੇ ਡੇਅਰੀ ਫਾਰਮ ਦੇ ਵਿੱਚ ਹੋ ਜਾਂਦਾ ਜੀ।
ਇਹ ਗੱਲ ਦਾ ਜ਼ਰੂਰ ਧਿਆਨ ਰੱਖਣਾ ਤੁਸੀਂ ਵੀ 90 ਦਿਨ ਦੇ ਵਿੱਚ ਆਪਣਾ ਪਸ਼ੂ ਆ ਜਿਹੜਾ ਉਹ ਗੱਭਣ ਹੋਣਾ ਚਾਹੀਦਾ ਜ਼ਰੂਰ। ਜੇ ਉਸ ਤੋਂ ਬਾਅਦ ਆਪਣੀ ਇੱਕ ਹੀਟ ਮਿਸ ਹੁੰਦੀ ਆ, ਮੰਨ ਲਓ 20 ਦਿਨ ਲੇਟ ਜਾਂਦਾ ਨਾ ਪਸ਼ੂ, ਤਾਂ ਆਪਾਂ ਨੂੰ 20 ਦਿਨਾਂ ਦਾ 15 ਤੋਂ 20 ਹਜ਼ਾਰ ਰੁਪਏ ਦਾ ਘਾਟਾ ਪੈਂਦਾ, ਜੋ ਯੂਨੀਵਰਸਿਟੀਆਂ ਕਹਿੰਦੀਆਂ ਨੇ। ਇੰਨਾ ਘਾਟਾ ਆਪਾਂ ਨੂੰ 20 ਦਿਨਾਂ ਦਾ ਇੱਕ ਸਾਈਕਲ ਜੇ ਮਿਸ ਹੋ ਜਾਂਦਾ ਹੀਟ ਦਾ ਤਾਂ ਇੰਨਾ ਪੈਂਦਾ। ਇਸ ਲਈ ਜ਼ਰੂਰ ਕੋਸ਼ਿਸ਼ ਕਰੋ ਉਹਦੀ ਪਸ਼ੂ ਦੀ ਖੁਰਾਕ ਚੰਗੀ ਰੱਖੋ, ਟਰਾਂਜੀਸ਼ਨ ਪੀਰੀਅਡ ਦੇ ਵਿੱਚ ਪੂਰੀ ਵਧੀਆ ਸਾਂਭ ਸੰਭਾਲ ਕਰਨੀ ਆ ਪਸ਼ੂ ਦੀ 20 ਦਿਨ ਪਹਿਲਾਂ ਅਤੇ 20 ਦਿਨ ਬਾਅਦ ਚ ਸੂਣ ਦੇ। ਇਸ ਨੇ ਹੀ ਸਾਰਾ ਸੂਆ ਨਿਰਧਾਰਤ ਕਰਨਾ ਜੀ ਤੁਹਾਡਾ ਵੀ ਪਸ਼ੂ ਦੁੱਧ ਕਿਸ ਤਰ੍ਹਾਂ ਦਊਗਾ। ਜੇ ਤੁਸੀਂ ਇਹ 40 ਕੁ ਦਿਨ ਸਾਂਭ ਲਓ ਪਸ਼ੂ ਨੂੰ ਚੰਗੀ ਖੁਰਾਕ ਦੇ ਨਾਲ, ਇਹ ਤੁਹਾਡਾ ਸੂਆ ਸਾਰਾ ਸੂਆ ਨਿਰਧਾਰਤ ਕਰੂ ਅਤੇ ਇਹ ਵੀ ਤੁਹਾਡਾ ਨਿਰਧਾਰਤ ਕਰੂ ਵੀ ਪਸ਼ੂ ਗੱਭਣ ਕਿੰਨੀ ਛੇਤੀ ਹੁੰਦਾ। ਪਸ਼ੂ ਦੀ ਪ੍ਰੋਪਰ ਸਫਾਈ ਹੋ ਜੂਗੀ, ਸਾਰਾ ਕੁਛ ਹੋ ਜੂ। ਜੇ ਉਹਨੂੰ ਤੁਸੀਂ ਚੰਗੀ ਖੁਰਾਕ ਦੇਵੋਗੇ ਤਾਂ ਉਹ ਗੱਭਣ ਵੀ ਰਹਿ ਜੂਗਾ, 90 ਦਿਨਾਂ ਦੇ ਅੰਦਰ ਅੰਦਰ ਤੁਹਾਡਾ ਉਹ ਗੱਭਣ ਰਹਿ ਜਾਣਾ। ਇਹ ਗੱਲ ਬਹੁਤ ਜ਼ਰੂਰੀਆਂ ਨੇ ਜੀ। ਹਰ ਸਾਲ ਤੁਹਾਨੂੰ ਬੱਚਾ ਮਿਲੇ, ਤੁਹਾਡਾ ਡੇਅਰੀ ਫਾਰਮ ਦਾ ਜਿਹੜਾ ਬਹੁਤ ਜਲਦੀ ਜਿਹੜਾ ਆ ਵਿਸਥਾਰ ਹੋ ਜੂਗਾ ਜੀ। ਅਤੇ ਇੱਕ ਗੱਲ ਆਪਾਂ ਕਰਨੀ ਆ ਸੀਮਨ ਦੀ ਵੀ ਜਿਹੜਾ ਆਪਾਂ ਸੀਮਨ ਲਵਾਉਣਾ ਜੀ, ਉਹ ਕਦੇ ਵੀ ਊਈਂ ਨਾ ਲਵਾਓ ਵੀ ਆਪਣੇ ਆ ਗਿਆ ਡਾਕਟਰ ਟੀਕਾ ਲਾ ਕੇ ਚਲਿਆ ਗਿਆ। ਤੁਸੀਂ ਉਹਨੂੰ ਪੁੱਛਣਾ ਜ਼ਰੂਰ ਹੈ ਜੀ ਵੀ ਸੀਮਨ ਆਪਾਂ ਨੇ ਵੀ ਚੰਗਾ ਲਗਾਉਣਾ, ਦੱਸ ਕੇ ਲਗਾਓ ਤੁਸੀਂ। ਬਸ ਉਹਨੂੰ ਪੁੱਛੋ ਡਾਕਟਰ ਨੂੰ। ਜਿਹੜਾ ਸੀਮਨ ਦਾ ਸਟਰਾ ਹੁੰਦਾ ਜੀ, ਟੀਕਾ ਕਹਿੰਦੇ ਆਪਾਂ, ਉਹ ਵੀ ਸਾਂਭ ਕੇ ਰੱਖਣਾ ਚਾਹੀਦਾ। ਤੁਹਾਨੂੰ ਪਤਾ ਤਾਂ ਲੱਗੇ ਵੀ ਤੁਹਾਡਾ ਟੀਕਾ ਕਿਹੜਾ ਲੱਗਿਆ ਹੋਇਆ ਪਸ਼ੂ ਦੇ। ਇਹ ਬਹੁਤ ਜ਼ਰੂਰੀ ਗੱਲ ਆ ਜੀ, ਤਾਂ ਕਿ ਤੁਹਾਡੀ ਜਿਹੜੀ ਉਹ ਟੀਕੇ ਦੀ ਬੱਸੀ ਆ ਗਈ, ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਆਹ ਟੀਕੇ ਦੀ ਆਪਣੀ ਇਹ ਬੱਸੀ ਆ, ਗਾਹਾਂ ਉਸ ਬੱਸੀ ਦੇ ਉਹ ਟੀਕਾ ਨਹੀਂ ਲੱਗਣਾ ਚਾਹੀਦਾ ਦੁਬਾਰਾ। ਬਲੱਡ ਲਾਈਨ ਦਾ ਫਰਕ ਪੈਣਾ ਚਾਹੀਦਾ ਜ਼ਰੂਰ ਜੀ, ਫਿਰ ਤੁਹਾਡੀ ਨਸਲ ਦੇ ਵਿੱਚ ਵਧੀਆ ਸੁਧਾਰ ਹੋਊਗਾ। ਹਮੇਸ਼ਾ ਇਹ ਕੋਸ਼ਿਸ਼ ਕਰਨੀ ਆ ਵੀ ਸੀਮਨ ਵਧੀਆ ਤੋਂ ਵਧੀਆ ਲਵਾਇਆ ਜਾਵੇ ਤਾਂ ਜੋ ਤੁਹਾਡੀ ਨਸਲ 'ਚ ਸੁਧਾਰ ਹੋ ਜਾਵੇ, ਕਿਉਂਕਿ ਪਸ਼ੂ ਦੀ ਸਾਂਭ ਸੰਭਾਲ ਵੀ ਉਨੀ ਹੈ ਜੀ, ਖਰਚਾ ਪਾਣੀ ਵੀ ਉਨਾ ਹੀ ਆਉਂਦਾ। ਜੇ ਇੱਕ ਚੰਗੀ ਵੱਛੀ ਤੁਸੀਂ ਪਾਲ ਕੇ ਵੱਡੀ ਕਰ ਲਓਗੇ ਨਾ, ਜੇ ਤੁਸੀਂ ਰੱਖੋਗੇ ਤਾਂ ਉਹ ਦੁੱਧ ਵੀ ਵਧੀਆ ਦਊਗੀ ਅਤੇ ਜੇ ਤੁਸੀਂ ਉਹ ਸੇਲ ਕਰਨੀ ਹੈ ਤਾਂ ਉਹ ਸੇਲ ਵੀ ਵਧੀਆ ਹੋ ਜੂਗੀ। ਹੁਣ ਆਪਾਂ ਨੂੰ ਕਈ ਸਾਲ ਹੋ ਗਏ ਜੀ, 5-6 ਸਾਲ ਕੰਮ ਕਰਦਿਆਂ ਨੂੰ ਨਸਲ ਦੇ ਉੱਤੇ, ਤਕਰੀਬਨ ਆਪਣੇ ਕੋਲ ਸਾਰੀਆਂ ਆਪਦੀ ਤਿਆਰ ਕਰੀਆਂ ਹੋਈਆਂ ਵੱਛੀਆਂ ਨੇ ਜੀ ਇਹ ਗਾਇਆਂ। ਇਹ ਬਹੁਤ ਜ਼ਰੂਰੀ ਹੈ ਜੀ। ਆਪਦਾ ਸੀਮਨ ਲੈ ਸਕਦੇ ਹੋ ਤਾਂ ਤੁਸੀਂ ਸਭ ਤੋਂ ਵਧੀਆ ਗੱਲ ਆ, ਕਿਸੇ ਡਾਕਟਰ ਦੇ ਸਿਲੰਡਰ ਦੇ ਵਿੱਚ ਪਵਾ ਦਿਓ ਜਾਂ ਕੰਟੇਨਰ 'ਚ ਆਪਣਾ ਸੀਮਨ ਲੈ ਸਕਦੇ ਹੋ ਤਾਂ ਸਭ ਤੋਂ ਵਧੀਆ ਗੱਲ ਆ ਜੀ। ਇਹ ਥੋੜ੍ਹੀਆਂ ਥੋੜ੍ਹੀਆਂ ਗੱਲਾਂ ਦੀ ਧਿਆਨ ਰੱਖਣੇ ਪੈਣੇ ਨੇ ਜੀ ਬਸ।
ਪਸ਼ੂ ਦਾ ਜਿਹੜਾ ਟਰਾਂਜੀਸ਼ਨ ਪੀਰੀਅਡ ਆ, ਪਹਿਲਾਂ 20 ਦਿਨ ਅਤੇ ਮਹੀਨਾ 20 ਦਿਨ ਪਹਿਲਾਂ ਅਤੇ 20 ਦਿਨ ਬਾਅਦ ਦੇ ਵਿੱਚ, ਇਹ 'ਤੇ ਪੂਰਾ ਜ਼ੋਰ ਰੱਖਣਾ ਚਾਹੀਦਾ ਆਪਾਂ ਨੂੰ। ਇਹਦੇ ਵਿੱਚ ਆਪਾਂ ਅਕਸਰ ਗਲਤੀ ਕਰਦੇ ਹਾਂ, ਪਸ਼ੂ ਨੂੰ ਜਦੋਂ ਡਰਾਈ ਕਰ ਦਿੰਦੇ ਹਾਂ, ਉਸਨੂੰ ਉਹਦੀ ਖੁਰਾਕ ਆਪਾਂ ਬੰਦ ਕਰ ਦਿੰਦੇ ਹਾਂ ਵੀ ਹੁਣ ਕਿਹੜਾ ਇਹ ਦੁੱਧ ਦਿੰਦਾ, ਹੁਣ ਆਪਾਂ ਇਹਨੂੰ ਕੁਛ ਨਹੀਂ ਪਾਉਣਾ, ਵੀ ਜੇ ਵੱਧ ਖੁਰਾਕ ਪਾਤੀ ਤਾਂ ਇਹਦਾ ਬੱਚਾ ਮੋਟਾ ਹੋ ਜੂ, ਇਹ ਹੋ ਜੂ, ਉਹ ਹੋ ਜੂ। ਇਹ ਗਲਤੀ ਨਹੀਂ ਕਰਨੀ। ਤੁਸੀਂ ਉਸਦੀ ਜਿਹੜੀ ਖੁਰਾਕ ਉਸਨੂੰ ਡਰਾਈ ਟਾਈਮ 'ਤੇ ਪਾਉਣੀ ਆ, ਉਹ ਸਹੀ ਦੇਣੀ ਆ, ਅਤੇ ਟਰਾਂਜੀਸ਼ਨ ਸਮੇਂ ਜਿਹੜੀ ਖੁਰਾਕ ਦੇਣੀ ਆ, ਉਹ ਵੀ ਸਹੀ ਅਤੇ ਵਧੀਆ ਦੇਣੀ ਆ, ਸ਼ੁੱਧ ਅਤੇ ਸੰਤੁਲਿਤ। ਫਿਰ ਤੁਹਾਡਾ ਪਸ਼ੂ ਆ ਜਿਹੜਾ ਉਹ 90 ਦਿਨਾਂ ਦੇ ਵਿੱਚ ਗੱਭਣ ਹੋ ਜੂਗਾ ਦੁਬਾਰੇ। ਤੁਹਾਨੂੰ ਫਿਰ ਵਧੀਆ ਟਾਈਮ 'ਤੇ ਇੱਕ ਨਵਾਂ ਬੱਚਾ ਮਿਲ ਜੂਗਾ ਅਤੇ ਤੁਹਾਡਾ ਪਸ਼ੂ ਆ ਜਿਹੜਾ ਚੰਗਾ ਦੁੱਧ ਵੀ ਦਊ ਅਤੇ ਛੇਤੀ ਦੁਬਾਰੇ ਸੂ ਪਊਗਾ, ਤੁਹਾਡੇ ਕੋਲ ਦੁੱਧ ਜਲਦੀ ਆ ਜੂਗਾ। ਆਪਾਂ ਫੇਲ ਡੇਅਰੀ ਫਾਰਮ ਫੇਲ ਇਸੇ ਗੱਲ ਤੋਂ ਹੁੰਦਾ ਨਾ, ਜੇ ਆਪਾਂ ਮੰਨ ਲਓ ਗੱਭਣ ਨਹੀਂ ਆਪਣਾ ਪਸ਼ੂ ਛੇਤੀ ਹੁੰਦਾ ਨਾ, ਤਾਂ ਬਹੁਤ ਦਿੱਕਤਾਂ ਆਉਂਦੀਆਂ ਨੇ ਜੀ। ਮੇਨ ਕਾਰਨ ਨੇ ਜੀ ਇਹ ਡੇਅਰੀ ਫਾਰਮ ਫੇਲ ਹੋਣ ਦੇ ਜਿਹੜੇ ਕਾਰਨ ਨੇ ਨਾ, ਇੱਕ ਤਾਂ ਆਪਣਾ ਹੋ ਗਿਆ ਰਿਪੀਟ ਬਰੀਡਿੰਗ ਦਾ ਜੀ, ਇੱਕ ਹੋ ਗਿਆ ਆਪਣਾ ਪੈਰਾਂ ਦਾ ਜੀ, ਲੰਗੜਾ ਪੈਣਾ, ਲੇਮਨੈਸ ਕਹਿ ਦਿੰਦੇ ਆਪਾਂ, ਉਹ ਹੋ ਗਿਆ ਜੀ। ਇਹ ਦੋ ਤਿੰਨ ਕਾਰਨ ਨੇ ਜੀ ਮੇਨ ਫੇਲ ਹੋਣ ਦੇ। ਇੱਕ ਮਸਟੈਟਸ ਆ ਜੀ। ਅੱਗੇ ਆਪਾਂ ਹੁਣ ਵੀਡੀਓ ਬਣਾਵਾਂਗੇ ਜਿਹੜੀ, ਉਹ ਆਪਾਂ ਬਣਾਵਾਂਗੇ ਜੀ ਮਸਟੈਟਸ ਦੇ ਉੱਤੇ ਇੱਕ ਵੀਡੀਓ। ਆਪਾਂ ਗਾਹਾਂ ਇੱਕ ਇੱਕ ਪੁਆਇੰਟ 'ਤੇ ਬਣਾਈ ਚੱਲਾਂਗੇ ਜੀ, ਤੁਹਾਨੂੰ ਜਾਣਕਾਰੀ ਦੇਵਾਂਗੇ ਜਿਹੜੀਆਂ ਆਪਣੀ ਐਕਸਪੀਰੀਅੰਸ ਕੀਤਾ ਹੋਇਆ ਜੀ ਆਪਣਾ। ਆਪਾਂ ਕੋਈ ਇਹ ਕਿਤਾਬ 'ਚੋਂ ਪੜ੍ਹ ਕੇ ਨਹੀਂ ਦੱਸਦੇ ਤੁਹਾਨੂੰ, ਕਿਤੋਂ ਸੁਣ ਕੇ ਨਹੀਂ ਦੱਸਦੇ। ਜਿਹੜੀਆਂ ਗੱਲਾਂ ਆਪਾਂ ਨੇ ਬੀਤੀਆਂ ਨੇ ਅਤੇ ਆਪਾਂ ਨੇ ਸਮਝੀਆਂ ਨੇ ਅਤੇ ਕੀਤੀਆਂ ਨੇ ਜੀ ਆਪਾਂ ਪ੍ਰੈਕਟੀਕਲ, ਇਹ ਉਹੀ ਤੁਹਾਨੂੰ ਦੱਸਦੇ ਹਾਂ। ਠੀਕ ਆ ਜੀ, ਅਗਲੀ ਵੀਡੀਓ ਦੇ ਵਿੱਚ ਆਪਾਂ ਜਲਦੀ ਮਿਲਦੇ ਹਾਂ, ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ ਮਿਲਾਂਗੇ। ਚੈਨਲ ਨੂੰ ਤੁਸੀਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਦਿਓ ਜੀ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਹਾਂ ਜੀ ਫਿਰ ਆਪਾਂ ਅਗਲੀ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।